ਵੀਡੀਓ ਔਨ ਕਰ ਲਈ ਤੁਸੀਂ? ਚੱਲੀ ਜਾਂਦੀ ਹੈ।
ਹਾਂਜੀ।
ਹਾਂ, ਮਿੰਟ ਹੀ ਲੱਗਾ ਚਾਬੀ ਲੱਗਣ ਤੇ।
ਕੀ ਨਾਮ ਹੈ ਜੀ ਤੁਹਾਡਾ?
ਮਿਹਰ ਸਿੰਘ।
ਇਹ ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ, ਕਿਹੜੇ ਬੈਂਕ ਦੇ ਵਿੱਚ ਹੋਇਆ?
ਇਹ ਪੀ ਐਨ ਬੀ ਬੈਂਕ ਸੀਗਾ ਜੀ, Punjab National Bank, Maur Road 'ਤੇ।
ਠੀਕ ਹੈ ਜੀ।
ਮੈਂ ਬੈਂਕ ਦੇ ਵਿੱਚ ਪੰਜ ਮਿੰਟ ਘੱਟ ਚਾਰ ਦੇ ਕਰੀਬ ਗਿਆ ਅਤੇ ਪੰਜ ਚਾਰ ਮਿੰਟ ਬਾਅਦ ਹੀ ਆ ਗਿਆ ਵਿੱਚੋਂ ਬੈਂਕ ਤੋਂ ਚੈੱਕ ਦੇ ਕੇ ਅਤੇ ਆ ਕੇ ਦੇਖਿਆ ਤਾਂ ਮੇਰਾ ਮੋਟਰਸਾਈਕਲ ਨਹੀਂ ਸੀ ਉੱਥੇ।
ਹਾਂਜੀ।
ਮੈਂ ਉਸ ਤੋਂ ਬਾਅਦ ਸਾਢੇ ਚਾਰ, ਛ- ਪੰਜ, ਛੇ, ਸਵਾ ਛੇ ਵਜੇ ਤੱਕ ਵੇਖਦੇ ਰਹੇ ਵੀ ਕੋਈ ਭੁੱਲ ਭੁਲੇਖੇ ਲੈ ਗਿਆ ਹੋਵੇ, ਪਰ ਨਹੀਂ। ਉੱਥੋਂ ਦੇ ਸੀ ਸੀ ਟੀ ਕੈਮਰੇ ਖਿਲਾ ਖਿਲਾ ਕੇ ਅਸੀਂ ਪ੍ਰਸ਼ਾ ਪੁਲਿਸ ਨੂੰ ਦਿਖਾਏ ਆ, ਦੇ ਆਏ। ਉਹਦਾ ਚਿਹਰਾ ਉਹ ਫੋਟੋਆਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ। ਹਾਂਜੀ।